ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਕਰੇਲੋ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਘਰਤ ਕੰਮ ਪੜ੍ਹਾਈ ਭੈਣ ਭਰਾ ਪਤਾ ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ ਆਪ ਜੀ ਨੋਟ ਕਰਿਏ ਅੱਜ ਦੇ ਕੁਝ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ 30/10/1996 ਕੱਦ 5 ਫਟ 8 ਇੰਚ ਕਾਹਟ ਜੱਟ ਸਿੱਖ ਗੋਤ ਸੰਧੂ ਪੜ੍ਹਾਈ ਪਲੱਸ 2 2 ਸਾਲ ਦਾ ਆਈਟੀਆਈ ਦਾ ਕੋਰਸ 2 ਸਾਲ ਦਾ ਕੰਪਿਊਟਰ ਕੋਰਸ ਦਾ ਐਕਸਪੀਰੀਅੰਸ ਹੈ ਪਤਾ ਮੈਰਿਡ ਕੋਟਲਾ ਲੜਕੇ ਨੂੰ ਸਵਾ ਕੀਲਾ ਜ਼ਮੀਨਾਂ ਦੀ ਹੈ ਲੜਕੇ ਦਾ ਏਸੀ ਦੀ ਫਿਟਿੰਗ ਦਾ ਕੰਮ ਹੈ ਵਧੀਆ ਸੈਲਰੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਅਮਰਤਧਾਰੀ ਨੇ ਇੱਕ ਭੈਣ ਮੈਰਿਡ ਹੈ ਉਹ ਵੀ ਅਮਰਤਧਾਰੀ ਹੈ ਲੜਕਾ ਵੀ ਅਮਰਤਧਾਰੀ ਹੈ ਸਾਰਾ ਪਰਿਵਾਰ ਅਮਰਤਧਾਰੀ ਹੈ ਲੜਕਾ ਤਲਾਕशुदा ਹੈ ਤੇ ਬੇਕਸੂਰ ਹੈ ਲੜਕਾ ਸੋਹਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਤਲਾਕशुदा ਲੜਕੀ ਚਾਹੀਦੀ ਹੈ ਬੱਚੇ ਵਾਲੀ ਲੜਕੀ ਵੀ ਮਨਜ਼ੂਰ ਹੈ ਭਾਵੇਂ ਲੜਕੀ ਗਰੀਬ ਘਰੋਂ ਹੋਵੇ ਕੋਈ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਨਾਮ ਨੋਟ ਕਰੋ ਜੀ ਨਾਮ ਸਿੰਘ ਜਨਮ ਜੁਲਾਈ 2003 ਕਾਸਟ ਜੱਟ ਸਿਕ ਗੋਤ ਬਰਾੜ ਕਦ 6 ਫੁੱਟ ਪੜਾਈ ਵੀ ਏ ਪਾਸ ਐਮਏ ਦਾ ਲਾਸਟ ਸੈਮੈਸਟਰ ਜ਼ਿਲ੍ਹਾ ਬਠਿੰਡਾ ਲੜਕੇ ਦਾ ਇੱਕ ਛੋਟਾ ਭਰਾ ਹੈ ਜ਼ਮੀਨ 35 ਕਿੱਲੇ ਦੋਵਾਂ ਭਰਾਵਾਂ ਨੂੰ 6 17 6 17 ਕਿੱਲੇ ਆਉਂਦੀ ਹੈ ਹੋਰ ਸਹਿਰੀ ਪ੍ਰਾਪਰਟੀ ਵੀ ਹੈ ਤੇ ਸਾਈਡ ਬਿਜ਼ਨਸ ਵੀ ਹੈ ਤੇ ਵਧੀਆ ਕੰਮਕਾਰ ਹੈ ਲੜਕਾ ਸੋਨਾ ਸੁਨੱਖਾ ਹੈ ਨਸੇ ਤੋਂ ਰਹਿਤ ਹੈ ਮਾਂਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਪੰਜਾਬ ਤੋਂ ਹੀ ਹੋਵੇ ਪਠੰਡਾ ਮੁਖਤਸਰ ਸਾਹਿਬ ਫਰੀਦਕੋਟ ਨੂੰ ਫਹਿਲ ਹੈ ਮੈਰਿਜ ਵੀਰਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕੱਦ 5 ਫਟ 8 ਇੰਚ ਪੜਾਈ ਕਲਾਸ 2 ਕਾਸਟ ਜੱਟ ਸਿੱਖ ਗੋਤ ਬੜੈਚ ਜ਼ਮੀਨ ਚਾਰ ਕੀਲੇ ਪਤਾ ਤਰਨਤਨ ਸਾਹਿਬ ਪਰਿਵਾਰ ਵਿੱਚ ਇੱਕ ਭੈਣ ਮੈਰਿਡ ਹੈ ਦੋ ਭਰਾ ਮੈਰਿਡ ਨੇ ਇੱਕ ਕੈਨੇਡਾ ਵਿੱਚ ਇੱਕ ਆਰਮੀ ਵਿੱਚ ਗਵਰਨਮੈਂਟ ਜੌਬ ਕਰਦਾ ਹੈ ਲੜਕਾ ਪੁਰਤਗਾਲ ਵਿੱਚ ਪੀਆਰ ਹੈ ਵਧੀਆ ਕੰਮਕਰ ਹੈ ਲੜਕਾ ਸੋਨਾ ਸਮੇਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਤਨਤਨ ਸਾਹਿਬ ਜਮਰਸਾ ਸਾਹਿਬ ਤੋਂ ਹੋਵੇ ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਨਾਲ ਸਾਹੀ ਜਨਮ 11 ਤਨ 1995 ਜਨਮ ਦਾ ਸਮਾਂ 8 ਵਿੱਚ ਕੇ 20 ਮਿੰਟ ਏਐਮ ਜਨਮ ਸਥਾਨ ਮੰਡੀ ਗਵਿੰਦਗੜ ਪੰਜਾਬ ਕਾਸਟ ਖੱਤਰੀ ਗੋਤ ਸਾਹੀ ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਜੌਬ ਅਕਾਊਂਟੈਂਟ ਪਿਤਾ ਸੰਜੇ ਕੁਮਾਰ ਸਾਹੀ ਕੈਸੀਅਰ ਮਾਤਾ ਸੰਜੁਕਤਾ ਸਾਹੀ ਹਾਊਸ ਵਾਈਫ ਇੱਕ ਭੈਣ ਮੈਰਿਡ ਹੈ ਲੜਕਾ ਸੋਨਾ ਸੁਨੱਖਾ ਰੰਗ ਸਾਫ ਹੈ ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਖੱਤਰੀ ਕਾਸਟ ਨੂੰ ਪਹਿਲ ਹੈ ਬਾਕੀ ਸਹਿਣੀ ਜਾਂ ਜਟ ਕਾਸਟ ਵੀ ਸੰਪਰਕ ਕਰ ਸਕਦੇ ਹਨ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 29 ਸਾਲ ਕਾਸਟ ਸਿੱਖ ਗੋਤ ਸੁਨਿਆਰੇ ਕੱਦ 5 ਫੁੱਟ 4 ਇੰਚ ਪੜਾਈ ਐਮਬੀਏ ਜੌਬ ਮਲਟੀ ਨੈਸ਼ਨਲ ਕੰਪਨੀ ਵਿੱਚ ਲੜਕੀ ਦੇ ਇੱਕ ਭੈਣ ਤੇ ਇੱਕ ਭਰਾ ਹੈ ਪਤਾ ਦਿੱਲੀ ਮੰਗ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਲੜਕਾ ਕੈਨੇਡਾ ਜੁਕੇ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ ਲੜਕਾ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀਬੰਦ ਨਹੀਂ ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ-ਵੈਜੀਟੇਰੀਅਨ ਹੋਵੇ ਕਿਉਂਕਿ ਲੜਕੀ ਨਾਨ-ਵੈਜੀਟੇਰੀਅਨ ਹੈ ਜੀ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸ਼ਟ ਜੱਟ ਸਿੱਖ ਗੋਤ ਸੋਤਾ ਜਨਮ 13/6/1992 ਕੰਤ 5 ਫਟ 11 ਇੰਚ ਪੜਾਈ ਪਲੱਸ 2 ਸੌਫਟਵੇਅਰ ਕੰਪਿਊਟਰ ਕੋਰਸ ਕੰਮ ਖੇਤੀਬਾੜੀ ਜ਼ਮੀਨ 16 ਕਿਲੇ ਦੋਵਾਂ ਭਰਾਵਾਂ ਨੂੰ 8-8 ਕਿਲੇ ਆਉਂਦੀ ਹੈ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਵੱਡਾ ਭਰਾ ਅਰਬ ਕੰਟਰੀ ਵਿੱਚ ਹੈਵੀ ਬੱਸ ਡਰਾਈਵਰ ਹੈ ਮੈਰਿਡ ਹੈ ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸਤ ਵੈਸ ਨੂੰ ਹੈ ਲੜਕਾ ਬਹੁਤ ਸੋਹਣਾ ਸੁਨੱਖਾ ਹੈ ਮਾਂਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਭਾਵੇਂ ਵਿਆਹ ਵੀ ਸਿੰਪਲ ਕਰਨ ਕੋਈ ਦਾਜ ਦੀ ਮੰਗ ਨਹੀਂ ਥੋੜੇ ਸਮੇਂ ਤੋਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਪਰਿਵਾਰ ਦਾ WhatsApp ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 2/12/1992 ਕੱਦ 5 ਫਟ 8 ਇੰਚ ਕਾਸ਼ਟ ਜੱਟ ਸਿੱਖ ਵੈਸੇ ਇੱਕ ਲੜਕਾ ਕਟਿੰਗ ਵਾਲਾ ਹੈ ਪਰ ਪੱਗ ਬੰਨਦਾ ਹੈ ਜੀ ਗੋਤ ਸੋਕਰ ਪਤਾ ਪਿੰਡ ਪੂਨੀਆ ਜ਼ਿਲ੍ਹਾ ਸਹੀਦ ਪਖਤ ਸਿੰਘ ਨਗਰ ਕੰਮ ਖੇਤੀਬਾੜੀ 2 ਕਿਲੇ ਜ਼ਮੀਨ ਆਪਣੀ 5 ਕਿਲੇ ਠੇਕੇ ਤੇ ਖੇਤੀ ਕਰਦੇ ਹਨ ਇਹਨਾਂ ਕੋਲ ਆਪਣਾ ਟਰੈਕਟਰ ਹੈ ਪਰਿਵਾਰ ਵਿੱਚ ਮਾਤਾ ਪਿਤਾ ਹਨ 2 ਪੈਣਾ ਨੇ ਪਈਆਂ ਹਨ ਮੰਗ ਇਹਨਾਂ ਨੂੰ ਘਰੇ ਲੋ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਘੱਟ ਪੜੀ ਹੋਵੇ ਲੜਕੀ ਜੱਟ ਜਾਂ ਸੈਣੀ ਕਾਸਟ ਤੋਂ ਹੋਵੇ ਦਾ ਜਿੱਦੇ ਜੀ ਕੋਈ ਮੰਗ ਨਹੀਂ ਵਿਆਹ ਵੀ ਸਿੰਪਲ ਕਰਨਾ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਗਲਾਰਿਸ਼ਤਾ ਨੋਟ ਕਰੋ ਜੀ ਨਾਮ ਦਲਵੀਰ ਸਿੰਘ ਜਨਮ 1995 ਕਾਸਟ ਜੱਟ ਸਿੱਖ ਗੋਤ ਢੀਮਸਾ ਕੱਦ 5 ਫਟ 6 ਇੰਚ ਪੜਾਈ 10th ਪਾਸ ਪਤਾ ਜਿਲ੍ਹਾ ਨਵਾਂ ਸ਼ਹਿਰ ਇਹਨਾਂ ਦੇ ਮਾਤਾ ਪਿਤਾ ਨਹੀਂ ਹਨ ਇਹਨਾਂ ਦਾ ਇੱਕ ਸੂਤਾ ਭਰਾ ਹੈ ਇੱਕ ਭੈਣ ਮੈਰੜਾ ਹੈ ਕੰਮ ਰਾਜ ਮਿਸਤਰੀ ਦਾ ਆਮਦਨ 20000 ਇੱਕ ਮਹੀਨੇ ਦੀ ਇਹਨਾਂ ਦਾ ਸਿੰਪਲ ਮਕਾਨ ਹੈ ਜੀ ਆਪਣਾ ਲੜਕਾ ਕੋਈ ਨਸ਼ਾ ਨਹੀਂ ਕਰਦਾ ਵੈਸੂ ਹੈ ਮੰਗੇ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ ਪਰਿਵਾਰ ਵੱਲੋਂ ਦਾਤ ਦੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਦਾ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿੱਖ ਕੱਦ 5 ਫੁੱਟ 6 ਇੰਚ ਜਨਮ 1992 ਪੜ੍ਹਾਈ ਐ ਐਮ ਸੀ اے ਪਤਾ ਗੁਰਦਾਸਪੁਰ ਲੜਕੀ ਕੈਨੇਡਾ ਪੀ ਆਰ ਹੈ ਥੋੜੇ ਸਮੇਤੋ ਤਰਾਕ ਸੁਦਾ ਹੈ ਲੜਕੀ ਸੋਹਣੀ ਜਨਕੀ ਹੈ ਮੰਗ ਇਹਨਾਂ ਨੂੰ ਸੋਨਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕਾ ਕੁਆਰਾ ਜਾਂ ਤਰਾਖ ਸੁਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ ਇੰਡੀਆ ਵਾਲੇ ਸੰਪਰਕ ਨਾ ਕਰਨਗੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ अगला ਰਿਸ਼ਤਾ ਨੋਟ ਕਰੋ ਜੀ ਨਾਮ ਸ਼ਰਮਾ ਜਨਮ 25/10/1991 ਕੱਦ 5 ਫੁੱਟ 10 ਇੰਚ ਘਾਟ ਬ੍ਰਾਹਮਣ ਗੋਤ ਤ੍ਰੇਵੜ ਇੰਡੀਆ ਦਾ ਪਤਾ ਨਕੋਦਰ ਪਰਿਵਾਰ ਵਿੱਚ ਮਾਤਾ ਪਿਤਾ ਇੱਕ ਭਾਰ ਯੂਰਪ ਵਿੱਚ ਸੈਟਲ ਹੈ ਮੈਰਿਡ ਹੈ ਲੜਕੇ ਕੋਲ ਜ਼ਮੀਨ ਪਿੰਡ ਵਿੱਚ ਵਧੀਆ ਘਰ ਹੈ ਸਾਰਾ ਪਰਿਵਾਰ ਸਤਿਵੈਸ਼ਰੂ ਤੇ ਧਾਰਮਿਕ ਹੈ ਲੜਕਾ ਕਨੇਡਾ ਵਿੱਚ ਸਿਟੀਜ਼ਨ ਹੈ ਲੜਕੇ ਕੋਲ ਕਨੇਡਾ ਵਿੱਚ ਆਪਣਾ ਘਰ ਗੱਡੀ ਤੇ ਵਧੀਆ ਕੰਮ ਕਰ ਰਿਹਾ ਹੈ ਲੜਕਾ ਸੋਣਸਨਾ ਕਾ ਹੈ ਲੜਕਾ ਮੰਗਲੀ ਕਾ ਹੈ ਮੰਗ ਇਹਨਾਂ ਨੂੰ ਬਧੀਆ ਚੰਗੇ ਧਾਰਮਿਕ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਕੈਨੇਡਾ ਵੀ ਯਾਰ ਲੜਕੀ ਨੂੰ ਪਹਿਲ ਹੈ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਕੋਦਰ ਜਲੰਧਰ ਕਪੂਰਥਲੇ ਨੂੰ ਪਹਿਲ ਹੈ ਲੜਕੀ ਮੰਗਲੀਕ ਤੇ ਸੋਣਸਨ ਕੀ ਹੋਵੇ ਕੱਦ 5 ਫਟ 6 ਇੰਚ ਤੋਂ ਉੱਪਰ ਹੋਵੇ ਬ੍ਰਾਹਮਣ ਕਾ ਹਸਤ ਲੜਕੀ ਨੂੰ ਪਹਿਲ ਹੈ ਬਾਕੀ ਖੱਤਰੀ ਅਗਰਵਾਲ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ WhatsApp ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4/10/1993 ਕੱਦ 5 ਫੁੱਟ 6 ਇੰਚ ਜਨਮ ਦਾ ਸਮਾਂ 4:47 PM ਜਨਮ ਸਥਾਨ ਖੰਨਾ ਕਾਸ਼ਟਤੀ ਮੰਨ ਗੋਤ ਗੁੰਦ ਹੋਏ ਪੜਾਈ ਡਿਪਲੋਮਾ ਅਤੇ B.Tech ਇਲੈਕਟ੍ਰੀਕਲ ਇਲੈਕਟ੍ਰੋਨਿਕ ਕਲਾਸ ਐਮਬੀਏ ਫਰੋਮ ਜੁਕੇ ਤੋਂ ਪਿਤਾ ਕਰਮ ਸਿੰਘ ਆਪਣਾ ਬਿਜ਼ਨਸ ਹੈ ਮਾਤਾ ਟੀਚਰ ਨੇ ਇੱਕ ਪੈਣ ਮੈਰੜ ਹੈ ਲੜਕਾ ਜੁਕੇ ਵਿੱਚ ਵਰਕ ਪਰ ਮੜਤੇ ਹੈ ਹੁਣ ਹਟਿਆ ਆਇਆ ਹੋਇਆ ਹੈ ਥੋੜੇ ਸਮੇਂ ਬਾਅਦ ਵਾਪਸ ਜਾਣਾ ਹੈ ਮਾਂ ਕਹਿੰਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਤੀਮਨ ਕਾਸਤ ਨੂੰ ਲੜਕੀ ਨੂੰ ਪਹਿਲ ਹੈ ਬਾਕੀ ਉੱਚ ਘਰਾਣੇ ਦੀਆਂ ਲੜਕੀਆਂ ਵੀ ਸੰਬਰਕ ਕਰ ਸਕਦੀਆਂ ਹਨ ਜੂ ਕਿ ਤੋਂ ਲੜਕੀ ਨੂੰ ਪਹਿਲ ਹੈ ਭਾਵੇਂ ਪੀ ਆਰ ਜਾਂ ਵਰਕ ਪਰਮਟ ਦੇ ਹੋਵੇ ਇੰਡੀਆ ਤੋਂ ਹੋਵੇ ਤਾਂ ਵਧੀਆ ਪੜੀ ਲਿਖੀ ਹੋਵੇ ਪਿਤਾ ਮਾਤਾ ਪਿਤਾ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 27 ਸੇ 1977 ਕਛ ਜੱਟ ਸਿਕ ਗੋਤ ਪੰਗੂ ਕੱਦ 5.10 ਇੰਚ ਜੋਬ ਮਰਚੈਂਟ ਨੇਵੀ ਵਿੱਚ ਹੈਡ ਆਫਸਰ ਪੰਜ ਕੰਟਰੀਆਂ ਦਾ ਪੀਜਾ ਲੜਕੇ ਕੋਲ ਤਰਖਾ 1,75,000 ਇੱਕ ਮਹੀਨੇ ਦੀ ਪਰਿਵਾਰ ਵਿੱਚ ਪਿਤਾ 슈ਗਰ ਮਿੱਲ ਤੋਂ ਰਟਾਇਰ ਨੇ ਇੱਕ ਭਰਾ ਮੈਰਿਡ ਕੈਨੇਡਾ ਵਿੱਚ ਸੈਟਲ ਹੈ ਇੱਕ ਭੈਣ ਮੈਰਿਡ ਹੈ ਜ਼ਮੀਨ 8 ਕਿਲੇ ਦੋਵਾਂ ਭਰਾਵਾਂ ਨੂੰ 4-4 ਕਿਲੇ ਆਉਂਦੀ ਹੈ ਪਤਾ ਚਮਕੌਰ ਸਾਹਿਬ ਜ਼ਿਲ੍ਹਾ ਰੋਪੜ ਲੜਕਾ ਸੋਣਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਉਹ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਐਨਆਰਆਈ ਹੋਵੇ ਲੜਕੀ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪ ਤੋਰਾ ਕਾਸਟ ਰਵੀਦਾਸ ਸਿੱਖ ਜਨਮ 17 ਸਾਲ 1984 ਕੱਦ 6 ਫੁੱਟ 1 ਇੰਚ ਪੜਾਈ ਦਾਸਪਾਸ ਪਤਾ ਫਗਵਾੜਾ ਇੰਡੀਆ ਤੋਂ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਭੈਣ ਇੰਗਲੈਂਡ ਵਿੱਚ ਹੈ ਤੇ ਇੱਕ ਭਰਾ ਹੈ ਇਟਲੀ ਵਿੱਚ ਲੜਕਾ ਵੀ ਇਟਲੀ ਵਿੱਚ ਪੱਕਾ ਹੈ ਵਧੀਆ ਕਾਰੋਬਾਰ ਹੈ ਤੇ ਆਪਣਾ ਘਰ ਹੈ ਲੜਕਾ ਸੋਹਣਾ ਸੁਨੱਖਾ ਤੇ ਤਲਾਕशुदा ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਇਟਲੀ ਤੋਂ ਹੋਵੇ ਤਾਂ ਪਹਿਲ ਹੈ ਪਮੈਣ ਲੜਕੀ ਤਲਾਕ ਸੁਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਫਿਰ ਅਬਿਧਾ ਅਸਿਕ ਕਾਸ਼ਟ ਨੂੰ ਪਹਿਲ ਹੈ ਹੋਰ ਕਾਸ਼ਟ ਵੀ ਸੰਪਰਕ ਕਰ ਸਕਦੇ ਹਨ ਪਰ ਰਾਧਾ ਸਵਾਮੀ ਨਾਲ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4985 ਪੜਾਈ ਪਲਸ 2 ਕਦ 5 ਫਟ 7 ਇੰਚ ਗੋਤ ਜੋੜ ਨਾਦਾ ਕਾਸ਼ਟ ਅਰੋੜਾ ਸਿੱਖ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਤੇ ਕੰਨ ਮੈਣ ਇੱਕ ਪੈਨ ਮੈਰਿਡ ਹੈ ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਲੜਕੇ ਦਾ ਪ੍ਰੋਪਰਟੀ ਡੀਲਰ ਤੇ ਫਾਈਨਾਂਸ ਦਾ ਕੰਮ ਹੈ ਲੜਕੇ ਦੀ ਪਠਿੰਡਾਉ ਮੈਕਸ ਕੋਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੋਹਣਾ ਸੁਨੱਖਾ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਹੋਵੇ ਭਾਵੇਂ ਗਰੀਬ ਘਰ ਤੋਂ ਹੋਵੇ ਦਾਤ ਦੀ ਕੋਈ ਮੰਗ ਨਹੀਂ ਤਲਕਸੂ ਦਾ ਲੜਕੀ ਵੀ ਮਨਜ਼ੂਰ ਹੈ ਬਿਨਾ ਬੱਚੇ ਤੋਂ ਹੋਵੇ ਅਰੋੜਾ ਸਿੱਖ ਕਾਸਟ ਨੂੰ ਪਹਿਲ ਹੈ ਬਾਕੀ ਉੱਚ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਐਸੀ ਕਾਸਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1987 ਕੱਦ 5 ਫੁੱਟ ਤੇ 3 ਇੰਚ ਕਾਟਰ ਮੱਝ ਵੀ ਸਿੱਖ ਪੜਾਈ ਪਲਾਸਟੂ ਡਿਪਲੋਮਾ ਆਫ ਬਿਊਟੀ ਤੇ ਆਪਣਾ ਸੈਲੂਨ ਹੈ ਪਰਿਵਾਰ ਵਿੱਚ ਪਿਤਾ ਖਸਰਾ ਨੇ ਮਾਤਾ ਹਾਊਸ ਵਾਈਫ ਨੇ ਇੱਕ ਆਪਣਾ ਬਿਜ਼ਨਸ ਹੈ ਇੱਕ ਆਪਣਾ ਕੈਨੇਡਾ ਸਿਟੀਜ਼ਨ ਹੈ ਪਤਾ ਕਪੂਰਥਲਾ ਲੜਕੀ ਸੋਹਣੀ ਸੁਨਿੱਕੀ ਹੈ ਮੰਗ ਇਹਨਾਂ ਨੂੰ ਲੜਕਾ ਵਧੀਆ ਧਾਰਮਿਕ ਵਿਚਾਰਾਂ ਵਾਲਾ ਚੰਗੇ ਸਵਾਦ ਦਾ ਨਸ਼ਾ ਰਹਿਤ ਚਾਹੀਦਾ ਹੈ ਲੜਕਾ ਕੈਨੇਡਾ ਤੋਂ ਲੜਕੇ ਨੂੰ ਪਹਿਲ ਹੈ ਇੰਡੀਆ ਤੋਂ ਹੋਵੇ ਤਾਂ ਪਰਿਵਾਰ ਵਿਚਾਰ ਕਰ ਸਕਦਾ ਹੈ ਲੜਕਾ ਮਾਝੀ ਸਿੱਖ ਕਸਟ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 28 ਸਾਲ ਕੱਦ 5 ਫੁੱਟ 7 ਇੰਚ ਗਾਸ਼ਟ ਜੱਟ ਸਿੱਖ ਪਤਾ ਤਰਨਤਾਰਨ ਸਾਹਿਬ ਪੜਾਈ میٹرਿਕ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾ ਹੈ ਤੇ ਇੱਕ ਭੈਣ ਮੈਰੜ ਹੈ ਲੜਕਾ ਪੈਸਰੂ ਹੈ ਤੇ ਜ਼ਮੀਨ ਤੌਕੀਲੇ ਲੜਕਾ ਡਰਾਈਵਰ ਦੀ ਜੋਬ ਕਰਦਾ ਹੈ ਤੇ ਲੜਕਾ ਤਲਾਕशुदा ਹੈ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਤਲਾਕशुदा ਹੋਵੇ ਪਰ ਬਿਨਾ ਬੱਚੇ ਦਾ ਹੋਵੇ ਜੱਟ ਸਿੱਖ ਕਾਸਟ ਨੂੰ ਪਹਿਲ ਹੈ ਬਾਕੀ ਉੱਚ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਹਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1994 ਕਾਸ਼ਟ ਜੱਟ ਸਿੱਖ ਪੜਾਈ ਬੀਏ ਕੱਦ 6 ਫੁੱਟ ਜੋਬ ਬਹਿਰੀਨ ਵਿੱਚ ਟਰਾਲਾ ਡਰਾਈਵਰ ਹੈ ਜੁਕੇ ਲਈ ਪੇਪਰ ਅਪਲਾਈ ਕੀਤੇ ਹੋਏ ਨੇ ਤਨਖਾਹ 60000 ਕਮੀਨਦੀ ਜਮੀਨ ਆਏ ਕਿਲੇ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਤੇ ਡੇਰੀ ਫਾਰਮ ਹੈ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਜੁਕੇ ਵਿੱਚ ਮੈਰਿਡ ਹੈ ਪਰਿਵਾਰ ਨਾਲ ਸੈਟਲ ਹੈ ਪਹਿਣ ਕੋਈ ਨਹੀਂ ਪਤਾ ਅਮਰਤਸਰ ਸਾਹਿਬ ਲੜਕਾ ਸੁਣਾ ਸੁਣਾ ਰਿਹਾ ਹੈ ਮੰਗ ਹੈ ਇਹਨਾਂ ਨੂੰ ਘਰੇਲੂ ਸਿੰਪਲ ਪਰਿਵਾਰ ਤੋਂ ਘਰ ਸਭਾਲਣ ਵਾਲੀ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਵਿਆਹ ਵੀ ਸਿੰਪਲ ਕਰਨਾ ਹੈ ਲੜਕੀ ਜੱਟ ਸਿੱਖ ਕਸਟ ਤੋਂ ਹੀ ਹੋਵੇ ਲੜਕੀ ਸਿਰਫ ਪੰਜਾਬ ਅਮਰਤਸਰ ਸਾਹਿਬ ਗੁਰਦਾਸਪੁਰ ਏਰੀਆ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਜੱਟ ਸਿਕਾ ਜਨਮ 22/4/1978 ਕਤ 5/8 ਇੰਚ ਦੀ ਗੋਤ ਘੜੜਾ ਪੜਾਈ +2 ਲੜਕੀ ਦੀਆਂ ਦੋ ਭੈਣਾਂ ਤੇ ਇੱਕ ਭਰਾ ਹੈ ਸਾਰੇ ਮੈਰਿਡ ਨੇ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਪੀਆਰ ਦੀ ਫਾਈਲ 6 ਮਹੀਨੇ ਬਾਅਦ ਅਪਲਾਈ ਹੋਵੇਗੀ ਲੜਕਾ ਤਲਾਕशुदा ਹੈ ਦੋ ਬੱਚੇ ਨੇ ਇੱਕ 14 ਸਾਲ ਦਾ ਤੇ ਇੱਕ 7 ਸਾਲ ਦਾ ਪਤਾ ਲੁਧਿਆਣਾ ਮਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਪਾਵੇਂ ਤਲਾਕशुदा ਹੋਵੇ ਜਿਨ੍ਹਾਂ ਕੋਲ ਬੱਚਾ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਨੇ ਲੜਕੀ ਪਾਵੇਂ ਇੰਡੀਆ ਤੋਂ ਹੋਵੇ ਪਾਵੇਂ ਕੈਨੇਡਾ ਤੋਂ ਹੋਵੇ ਕੈਨੇਡਾ ਨੂੰ ਪਹਿਲ ਹੈ ਇਸ ਨੰਬਰ ਤੇ ਵਟਸਐਪ ਰਾਹੀਂ ਤੁਸੀਂ ਕੈਨੇਡਾ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟਰ ਰਵਿਦਾਸ ਸਿੱਖ ਜਨਮ 96 ਕੱਦ 5 ਫੁੱਟ 5 ਇੰਚ ਪੜਾਈ ਐਮਏ ਬੀਐਡ ਐਨਟੀਟੀ ਜੋਬ ਪ੍ਰਾਈਵੇਟ ਟੀਚਰ ਪਰਿਵਾਰ ਵਿੱਚ ਮਾਦਾ ਹਾਊਸ ਵਾਈਫ ਨੇ ਇੱਕ ਆਪਣਾ ਪ੍ਰਾਈਵੇਟ ਜੋਬ ਕਰਦਾ ਹੈ ਦੋ ਪੈਣਾ ਮੈਰੀਡੀਨ ਜੁਕੇ ਵਿੱਚ ਸੈਟਲ ਨੇ ਪਤਾ ਲੁਧਿਆਣਾ ਲੜਕੀ ਸੋਹਣੀ ਸੁਨੱਖੀ ਹੈ ਮੰਗ ਇਹਨਾਂ ਨੂੰ ਰਵਿਦਾਸ ਸਿੱਖ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਕਿਸੇ ਵੀ ਗਵਰਨਮੈਂਟ ਜੋਬ ਤੋਂ ਲੜਕਾ ਚਾਹੀਦਾ ਹੈ ਲੜਕਾ ਆਰਮੀ ਜਾਂ ਪੁਲਿਸ ਵਿੱਚ ਵੀ ਹੋਵੇ ਲੁਧਿਆਣਾ ਜ਼ਿਲ੍ਹੇ ਨੂੰ ਪਹਿਲਾ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸ਼ਟ ਜੱਟ ਸਿੱਖ ਕਾਦਰਸ਼ਿਪ 5 ਫੁੱਟ 6 ਇੰਚ ਚਰਮਨ 94 ਪੜਾਈ 12 ਤੋਂ ਬਾਅਦ ਡਿਪਲੋਮਾ ਇਨ ਕੰਪਿਊਟਰ ਸਾਇੰਸ ਪਿਤਾ ਸਰਪੰਚ ਨੇ ਸਾਰਾ ਪਰਿਵਾਰ ਸਦ ਵੈਸ ਨੂੰ ਹੈ ਲੜਕੇ ਨੂੰ 18 ਕਿੱਲੇ ਜ਼ਮੀਨ ਆਉਂਦੀ ਹੈ ਲੜ ਇਕੱਲਾ ਲੜਕਾ ਹੈ ਕੋਈ ਭੈਣ ਭਰਾ ਨਹੀਂ ਕੰਮ ਖੇਤੀਬਾੜੀ ਲੜਕੇ ਕੋਲ ਗੱਡੀ ਅਤੇ ਖੇਤੀਬਾੜੀ ਤੇ ਸਾਰੇ ਸਭ ਆਪਣੇ ਨੇ ਤੇ ਵਧੀਆ ਕੋਠੀ ਪਾਈ ਹੋਈ ਹੈ ਪਤਾ ਹਸਿਆਰਪੁਰ ਮੰਗ ਲੜਕੀ ਕੈਨੇਡਾ ਪੀਆ ਜਾਂ ਪਰਮਟ ਤੇ ਹੋਵੇ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਸੁਭਾਅ ਵਾਲੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਫਗਲਾਰ ਇਸ ਤਰ੍ਹਾਂ ਨੋਟ ਕਰੋ ਜੀ ਨਾਮ ਸਿੰਘ ਕਾਟ ਜੱਟ ਸਿੱਖ ਕੱਦ 5 ਫਟਾ 8 ਇੰਚ ਜਨਮ 1984 ਪੜ੍ਹਾਈ ਪਲੱਸ 2 ਪਤਾ ਸ੍ਰੀ ਫਤਿਹਗੜ ਸਾਹਿਬ ਪਰਿਵਾਰ ਵਿੱਚ ਇੱਕ ਭਰਾ ਬੈਲਜੀਅਮ ਵਿੱਚ ਲੜਕਾ ਵੀ ਬੈਲਜੀਅਮ ਵਿੱਚ ਪਿਆਰ ਹੈ ਜ਼ਮੀਨ 10 ਕਿੱਲੇ ਦੋਵਾਂ ਭਰਾਵਾਂ ਨੂੰ 5-5 ਕਿੱਲੇ ਹੁੰਦੀ ਹੈ ਲੜਕਾ ਤਲਾਕशुदा ਹੈ ਮੈਂ ਇਹਨਾਂ ਨੂੰ ਬਤੀਆ ਪਰਿਵਾਰ ਤੋਂ ਤਲਾਕशुदा ਜਾਂ ਪਿਤਵਾਂ ਬਿਨ ਬਿਨਾ ਬੱਚੇ ਤੋਂ ਲੜਕੀ ਚਾਹੀਦੀ ਹੈ ਲੜਕੀ ਇੰਡੀਆ ਤੋਂ ਹੋਵੇ ਲੜਕੀ ਸਿਰਫ ਜੱਟ ਸਿੱਖ ਕਸਟ ਤੋਂ ਹੀ ਹੋਵੇ ਉਮਰ 30 ਸਾਲ ਤੋਂ ਉੱਪਰ ਹੋਵੇ ਪਰਿਵਾਰ ਦਾ ਫੋਨ WhatsApp ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਦੀਪ ਸਿੰਘ ਕਸਟ ਜੱਟ ਸਿੱਖ ਕੱਦ 5 ਫੁੱਟ 8 ਇੰਚ ਉਮਰ 30 ਸਾਲ ਪਰਿਵਾਰ ਵਿੱਚ ਮਾਤਾ ਪਿਤਾ ਇੱਕ ਭਰਾ ਆਸਟ੍ਰੇਲੀਆ ਵਿੱਚ ਲੜਕਾ ਪੁਰਤਗਾਲ ਵਿੱਚ ਸੀ ਹੁਣ ਇੱਥੇ ਆਇਆ ਹੋਇਆ ਹੈ ਲੜਕਾ ਸੋਨਾ ਸੁਨੱਖਾ ਹੈ ਲੜਕੇ ਨੂੰ 13 ਗਿਲੇ ਜ਼ਮੀਨ ਆਉਂਦੀ ਹੈ ਪਤਨਕੋਦਰ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਸੋਹਣੀ ਸਨਕੀ ਲੜਕੀ ਚਾਹੀਦੀ ਹੈ ਲੜਕੀ ਕਿਸੇ ਵੀ ਕਾਸ਼ਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 21200506 ਕਾਸ਼ਟ ਜੱਟ ਸਿਕ ਪੜਾਈ ਬੈਚਲਰ ਆਰਟਸ ਅਤੇ ਮਾਸਟਰ ਆਫ ਸਾਇੰਸ ਪਰਿਵਾਰ ਵਿੱਚ ਪਿਤਾ ਖੇਤੀ ਖੇਤੀਬਾੜੀ ਕਰਦੇ ਨੇ ਮਾਦਾ ਹਾਊਸ ਵਾਈਫ ਨੇ ਇੱਕ ਪ੍ਰਾਕ੍ਰੀਟਾ ਮੈਰਿਡ ਹੈ ਲੜਕੀ ਸੋਹਣੀ ਸਨਖੀ ਹੈ ਪਤਲਾ ਲੁਧਿਆਣਾ ਮੰਗ ਇਹਨਾਂ ਨੂੰ ਪਤੀਆ ਪਰਿਵਾਰ ਤੋਂ ਸੋਹਣਾ ਸਨਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂ ਐਸ ਏ ਪੀ ਆਰ ਹੋਵੇ ਲੜਕੇ ਨੂੰ 8 ਤੋਂ 10 ਕਿਲੇ ਜ਼ਮੀਨ ਹੋਵੇ ਸਿਰਫ ਜੱਟ ਸਿੱਖ ਕਾਸ਼ਟ ਵਾਲੀ ਇਹਨਾਂ ਨੂੰ ਸੰਪਰਕ ਕਰਨ ਇਹਨਾਂ ਦੇ ਏਰੀਆ ਦੇ ਨੇੜੇ ਦੀ ਸੰਪਰਕ ਕਰ ਸਕਦੇ ਹਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਜਿਹੜਾ ਡਾਟਾ ਲੋਡ ਕਰੋ ਜੀ ਨਾਮ ਸਿੰਘ ਧਰਮ 1-2-1990 ਕੱਦ 5/9 ਇੰਚ ਕਸ਼ਟਾ ਵਿਦਿਆਸੀ ਪੜਾਈ ਐਮਏ ਪੀਐਟ ਲੜਕਾ ਪ੍ਰਾਈਵੇਟ ਸਕੂਲ ਵਿੱਚ ਟੀਚਰ ਦੀ ਜੌਬ ਕਰਦਾ ਹੈ ਲੜਕਾ ਵਧੀਆ ਸੁਆਤਾ ਹੈ ਪਤਾ ਜਲੰਧਰ ਪਰਿਵਾਰ ਵਿੱਚ ਮਾਤਾ ਤੇ ਦੋ ਭੈਣਾਂ ਨੇ ਦੋਵੇਂ ਭਈਆਂ ਨੇ ਇੱਕ ਭਰਾ ਉਹ ਵੀ ਮੈਰਿਡ ਹੈ ਲੜਕਾ ਸੋਹਣਾ ਸੁਨੱਖਾ ਹੈ ਕੋਈ ਨਸ਼ਾ ਨਹੀਂ ਕਰਦਾ ਵੈਸ ਨੂੰ ਹੈ ਲੜਕੇ ਦਾ ਥੋੜੇ ਸਮੇਂ ਤੋਂ ਤਲਾਕ ਹੋਇਆ ਹੈ ਇਹ ਲੜਕਾ ਬੇਕਸੂਰ ਹੈ ਮੰਗ ਇਹਨਾਂ ਨੂੰ ਬਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਕੁਵਾਰੀ ਜਾਂ ਤਲਾਕशुदा ਲੜਕੀ ਚਾਹੀਦੀ ਹੈ ਐਸੀ ਕਾਸਟ ਨੂੰ ਪਹਿਲਾ ਹੈ ਬਾਕੀ ਹੋਰ ਕਾਸਟ ਵੀ ਸੰਪਰਕ ਕਰ ਸਕਦੇ ਨੇ ਐਨ ਆਰ ਆਈ ਲੜਕੀ ਬੱਚੇ ਵਾਲੀ ਵੀ ਮਨਜ਼ੂਰ ਹੈ ਪਰਿਵਾਰ ਦਾ ਵਟਸਐਪ ਨੰਬਰ ਦਿੱਤੇ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 26 1 2000 ਗੋਤ ਪਠਾਨ ਪੜਾਈ ਪਲੱਸ 2 ਪਾਸ ਲੜਕਾ ਕਾਸਟ ਜੱਟ ਸਿੱਖ कद 5/8 इंच ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਪ੍ਰਾਹ ਹੈ ਸਾਰੀ ਫੈਮਿਲੀ ਕੈਨੇਡਾ ਵਿੱਚ ਸੈਟਲ ਹੈ ਜਮੀਨ 8 ਕਿਲੇ ਇੰਡੀਆ ਦਾ ਪਤਾ ਲੁਤੇ ਹਨ ਲੜਕਾ ਕੈਨੇਡਾ ਵਿੱਚ ਵਰਕ ਪਰਮਟ ਤੇ ਹੈ ਕੰਮ ਆਟੋ ਮਕੈਨਿਕ ਦਾ ਲੜਕਾ ਸੁਨਾ ਸੁਨਖਾ ਹੈ ਵਾਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਿਆ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਨੋਟ ਕਰੋ ਜੀ ਨਾਮ ਸਿੰਘ ਜਨਮ 1992 ਕੱਦ 5 ਫੁੱਟ 9 ਇੰਚ ਪੜਾਈ ਗ੍ਰੈਜੂਏਟ ਹੈ ਸੈਕਟਰ 66 ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਇੰਡੀਆ ਤੋਂ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਲੜਕੇ ਦਾ ਇੱਕ ਪਰਾਜੂਐਸ ਵਿੱਚ ਹੈ ਲੜਕਾ ਇੱਕ ਪੈਨ ਕਲੇਟਾ ਵਿੱਚ ਮੈਰਿਡ ਹੈ ਲੜਕਾ ਜੂਐਸ ਵਿੱਚ ਹੈ ਮਗ ਇਹਨਾਂ ਨੂੰ ਵਧੀਆ ਕਰੈਲੋ ਪਰਿਵਾਰ ਤੋਂ ਸੋਹਣੀ ਸਨੱਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਇਹਨਾਂ ਨੂੰ ਸਿਰਫ ਜੱਟ ਸਿੱਖ ਕਾਸ਼ਟ ਵਾਲੇ ਹੀ ਸੰਪਰਕ ਕਰਨ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਗੋਤ ਸੰਧੂ ਕਾਸ਼ਟ ਜੱਟ ਸਿੱਖ ਜਨਮ 14 1997 ਕੰਧ 5 ਫਟਾਟ ਇੰਚ ਪੜਾਈ ਮਾਸਟਰ ਡਿਗਰੀ ਸੌਫਟਵੇਅਰ ਇੰਜੀਨੀਅਰ ਪਰਿਵਾਰ ਵਿੱਚ ਲੜਕੇ ਦੇ ਮਾਤਾ ਪਿਤਾ ਤੇ ਇੱਕ ਛੋਟਾ ਭਰਾ ਹੈ ਸਾਰਾ ਪਰਿਵਾਰ ਯੂ ਐਸ ਏ ਵਿੱਚ ਹੈ ਲੜਕਾ ਯੂ ਐਸ ਏ ਦਾ ਸਿਟੀਜ਼ਨ ਹੈ ਲੜਕੇ ਦਾ ਯੂ ਐਸ ਏ ਵਿੱਚ ਵਧੀਆ ਕਾਰੋਬਾਰ ਹੈ ਲੜਕੇ ਦੇ ਯੂ ਐਸ ਏ ਵਿੱਚ ਕਈ ਕਾਰਨੇ ਵਧੀਆ ਪ੍ਰਾਪਰਟੀ ਹੈ ਲੜਕੇ ਦਾ ਇੰਡੀਆ ਦਾ ਪਤਾ ਦਿਲੰਦਰ ਹੈ ਲੜਕਾ ਸੋਹਣੀ ਸੁਨੱਖੀ ਆ ਜੀ ਮੰਗ ਇਹਨਾਂ ਨੂੰ ਸੋਹਣੀ ਸੁਨੱਖੀ ਲੜਕੀ ਕੈਨੇਡਾ ਜਾਂ ਯੂ ਐਸ ਏ ਵਿੱਚ ਵੀ ਹਰ ਜਾਂ ਵਰਕ ਪਰਮਿਟ ਤੇ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਦਿਸਤਾ ਨੋਟ ਕਰੋ ਜੀ ਨਾਮ ਖਵਰ ਜਨੂ ਸਤੰਬਰ 1996 ਕੰਤ 583 61 ਜੱਟ ਸਿੱਖ ਪਤਾ ਅਮਰਸਰ ਸਾਹਿਬ ਪੜਾਈ ਬੀ ਫਾਰਮੇਸੀ ਇੰਡੀਆ ਤੋਂ 2 ਸਾਲ ਪੋਸਟ ਗ੍ਰੈਜੂਏਸ਼ਨ ਕੈਨੇਡਾ ਤੋਂ ਲੜਕੀ ਕੈਨੇਡਾ ਵਿੱਚ ਪਰਕ ਪਰਮਿਟ ਤੇ ਹੈ ਪੀਆਰ ਅਪਲਾਈ ਕੀਤਾ ਹੋਇਆ ਹੈ ਪਿਤਾ ਕੀਤੀ ਪੜ੍ਹਾਈ ਕਰਦੇ ਨੇ ਮਾਤਾ ਹੌਸਬਾਈਕਲ ਇੱਕ ਪ੍ਰਾ ਅਨਮੈਰਿਡ ਯੂਕੇ ਵਿੱਚ ਹੈ ਲੜਕੀ ਸੋਹਣੀ ਸੁਨਿੱਕੀ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ ਲੜਕਾ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਲੜਕਾ ਅਮਰਸਰ ਸਾਹਿਬ ਤੋਂ ਨੇੜੇ ਤੋਂ ਹੀ ਹੋਵੇ ਲੜਕਾ ਛੱਟ ਸਿੱਖ ਕਾਸਟ ਤੋਂ ਹੀ ਹੋਵੇ ਲੜਕੀ ਨੂੰ 10 ਪਲੱਸ ਏਕੜ ਜ਼ਮੀਨ ਆਉਂਦੀ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੌਰ ਸਿੱਖ ਅਨਮਰਨ ਡਾਕਟਰ ਲੜਕੀ ਗਵਰਨਮੈਂਟ ਜੋਬ ਮਹਾਲੀ ਜਨਮ 1985 ਕੱਤ 5 ਫੜਤ 3 ਨੇ ਜਿਹੜੀ ਲੜਕੀ ਸੋਨੀਸ ਨੇ ਕੀ ਹੈ ਪਤਾ ਮਹਾਲੀ ਲੜਕੀ ਪਤੀਆ ਪਰਿਵਾਰ ਤੋਂ ਹੈ ਕਾਸਟ ਪਰਜਾਪਤ ਸਿੱਖ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 38 ਤੋਂ 44 ਸਾਲ ਦੇ ਵਿੱਚ ਹੋਵੇ ਲੜਕਾ ਕਿਸੇ ਵੀ ਗਵਰਨਮੈਂਟ ਜੌਬ ਤੋਂ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ ਕੋਈ ਜਾਤੀ ਬੰਦ ਨਹੀਂ ਲੜਕਾ ਮਹਾਰਾਜਾ ਚੰਡੀਗੜ੍ਹ ਏਰੀਆ ਤੋਂ ਹੋਵੇ ਇਹਨਾਂ ਨੂੰ ਐਨ ਆਰ ਆਈ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਫਗਲानिस्तान ਨੋਟ ਕਰੋ ਜੀ ਨਾਮ ਸਿੰਘ ਜਨਮ ਸਤੰਬਰ 1994 ਕੱਦ 5.8 ਇੰਚ ਕਾਠ ਜੱਟ ਸਿੱਖ ਪਤਾ ਅਮਰitsar ਸਾਹਿਬ ਪੜਾਈ ਡਿਪਲੋਮਾ ਆਈਟੀ ਲੜਕਾ ਜੋਕੇ ਵਿੱਚ ਹੈ ਜੀ ਪਤ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹੌਕਸਵਾਇਪ ਨੇ ਲੜਕੇ ਨੂੰ 15 ਕਿਲੇ ਜ਼ਮੀਨ ਆਉਂਦੀ ਹੈ ਇੱਕ ਪੈਣ ਅਨਮਰੜ ਕਨੇਡਾ ਵਿੱਚ ਹੈ ਲੜਕਾ ਸੁਣਾ ਸਨਖੜ ਮਾਂ ਇਹਨਾਂ ਨਾਲ ਵਧੀਆ ਪਰਿਵਾਰ ਤੋਂ ਵਧੀਆ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ ਲੜਕੀ ਜੱਟ ਸਿੱਖ ਕਸਟ ਤੋਂ ਹੀ ਹੋਵੇ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਟੇਲੋਂ ਜਨਮ 1999 1988 ਪੜਾਈ ਐਮਏ ਪੋਲ ਸਹਿਸਕਾਦ 5 ਫੁੱਟ 5 ਇੰਚ ਪਿਤਾ ਐਲ ਢਿੱਲੋਂ ਮਾਤਾ ਐਸ ਢਿੱਲੋਂ ਘਾਟ ਜੱਟ ਸਿਕ ਇਕੱਲੀ ਲੜਕੀ ਹੈ ਜੀ ਕੋਈ ਪਣਪਰਾ ਨਹੀਂ ਜ਼ਮੀਨ 15 ਕੀ ਦੇ ਚਾਰ ਪਲਾਟ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨਆਰਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂਐਸਏ ਪੀਆਰ ਹੋਵੇ ਇਹਨਾਂ ਨੂੰ ਜਲੰਧਰ ਕਪੂਰਥਲਾ ਹਸਿਆਰਪੁਰ ਵਾਲੇ ਹੀ ਸੰਪਰਕ ਕਰਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਇਹ ਸੰਜੀ ਜੀ ਅੱਜ ਦੇ ਲੜਕੇ ਤੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ